ਸੰਗਰੂਰ ਰੋਡ ਪਾਤੜਾਂ ਵਿਖੇ ਇੱਕ ਅ, ਆਰਾ ਸੜ ਕੇ ਖੰਡਰ ਬਣ ਗਿਆ ਸੀ ਅੱਜ ਸਵੇਰੇ। ਉਸ ਨੂੰ ਦੇਖਣ ਵਾਸਤੇ ਹੁਣ ਅੱਜ ਨਗਰ ਕੌਂਸਲ ਦੇ ਪ੍ਰਧਾਨ ਅਤੇ ਸ਼ਹਿਰੀ ਪ੍ਰਧਾਨ ਮਦਨ ਲਾਲ ਦੇ ਸਮੇਤ ਜਿਹੜੀ ਕਿ ਮਹਿਲਾ ਵਿੰਗ ਦੀ ਪ੍ਰਧਾਨ ਨੇ ਸਰਬਜੀਤ ਕੌਰ, ਉਹ ਵੀ ਪਹੁੰਚੇ ਹੋਏ ਨੇ। ਇਸ ਵਕਤ ਦੇਖਦੇ ਉਹ ਕੀ ਕਹਿੰਦੇ ਨੇ ਕਿ ਇਹ ਜਿਹੜੇ ਕਿ ਆਰਾ ਜਿਹੜਾ ਸੜਿਆ, ਇਹ ਨੁਕਸਾਨ ਹੋਇਆ ਆਰੇ ਦੇ ਮਾਲਕ ਨੂੰ, ਜਿਹੜਾ ਗਰੀਬ ਆਦਮੀ, ਉਹਨੂੰ ਅਸੀਂ ਸਰਕਾਰ ਤੋਂ ਮੁਆਵਜ਼ਾ ਦਵਾਵਾਂਗੇ ਔਰ ਉਸ ਦੇ ਨਾਲ ਨਾਲ ਜਿਹੜੀ ਕਿ ਇਹਦੀ ਅ, ਮਾਲੀ ਮਦਦ ਵੀ ਕੀਤੀ ਜਾਵੇਗੀ।
ਉਹ ਇੰਜਣ ਵੀ ਹੋ ਗਿਆ ਇੱਥੇ ਲੱਗੀ।
ਸਾਰੀ ਮਸ਼ੀਨਰੀ ਸੜ ਗਈ ਜੀ, ਐਂ ਕਹੋ ਤੁਸੀਂ ਇਕੱਲਾ ਇੰਜਨ ਥੋੜੀ।
ਉਹ ਵਿਚਾਰੇ ਦੇ ਗਰੀਬ ਮਾੜੀ ਉਧਰ ਸੀ ਜਾਂਦੀ।
ਕਿ ਅੱਜ ਅ, ਸਵੇਰੇ ਪੰਜ ਵਜੇ ਦੇ ਕਰੀਬ ਲੱਗੀ ਅੱਗ ਨੇ ਇੱਥੇ ਆਰੇ ਦਾ ਸਾਰਾ ਸਮਾਨ ਅ, ਸ- ਸਾੜ ਕੇ ਤਹਿਸ ਨਹਿਸ ਕਰ ਦਿੱਤਾ। ਕਾਫੀ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ ਔਰ ਇੱਕ ਗਰੀਬ ਪਰਿਵਾਰ ਸੀਗਾ ਜਿਹੜਾ ਕਿ ਇਸ ਦੇ ਨਾਲ ਹੀ ਅ, ਰੋਜ਼ਗਾਰ ਚਲਾ ਕੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀਗਾ। ਅਸੀਂ ਇੱਥੇ ਪਹੁੰਚੇ ਨੇ ਨਗਰ ਕੌਂਸਲ ਦੇ ਪ੍ਰਧਾਨ ਵੀ ਔਰ ਹੋਰ ਵੀ ਇੱਥੇ ਜਿਹੜੇ ਕਿ ਆਂਢੀ ਗੁਆਂਢੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਇਹ ਨੁਕਸਾਨ ਹੋਇਆ ਉਹਦੀ ਭਰਪਾਈ ਅੱਜ ਇਹ ਕਿਵੇਂ ਹੋਊਗੀ ਹੁਣ, ਜਾਂ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਮਿਲੂਗਾ। ਸ਼ਹਿਰੀ ਪ੍ਰਧਾਨ ਨੂੰ ਤੁਸੀਂ ਅ, ਮਦਨ ਲਾਲ ਜੀ, ਕੀ ਲੱਗਦਾ ਤੁਹਾਨੂੰ ਇਹ ਜਿਹੜਾ ਨੁਕਸਾਨ ਹੋਇਆ ਇਹਦੇ ਬਾਰੇ ਤੁਸੀਂ ਕੋਈ ਅ, ਸਰਕਾਰ ਵੱਲੋਂ ਕੋਈ ਲਿਖ ਕੇ ਭੇਜੋਗੇ, ਜਾਂ ਜਿਵੇਂ ਹੁਣ ਇਹ ਗਰੀਬ ਪਰਿਵਾਰ ਸੀਗਾ, ਕਾਫੀ ਨੁਕਸਾਨ ਹੋਇਆ ਸੀ ਇਹਨਾਂ ਦਾ, ਹੋ ਗਿਆ ਇਹ ਜਿਹੜਾ ਕਿ ਬੇ- ਬੇਰੋਜ਼ਗਾਰ ਹੋ ਗਿਆ ਹੁਣ?
ਹਾਂ।
ਦੇਖੋ ਜੀ, ਬਹੁਤ ਪਹਿਲਾਂ ਤਾਂ ਇਹ ਘਟਨਾ ਜਿਹੜੀ ਵਾਪਰੀ ਹੈ, ਬਹੁਤ ਮਾੜਾ ਹੋਇਆ ਜੋ ਨੁਕਸਾਨ ਹੋਇਆ। ਬਾਕੀ ਅਸੀਂ ਐਮਐਲਏ ਸਾਹਿਬ ਵੀ ਬਾਹਰ ਤੇ ਮੈਂ ਵੀ ਬਾਹਰ ਤੇ, ਮੈਂ ਜਦੋਂ ਦੇਖੀ ਵੀਡੀਓ, ਮੈਂ ਅਸੀਂ ਨਾਲ ਦੇ ਪ੍ਰਧਾਨ ਆਪਣੇ ਨਗਰ ਕੌਂਸਲ ਦੇ ਰਣਵੀਰ ਜੀ, ਅਸੀਂ ਦੋਏ ਆਏ ਹਾਂ ਜੀ ਦੇਖਣ ਵੀ ਕੀ ਗੱਲਬਾਤ ਹੈ। ਜੋ ਪ੍ਰੋਸੈਸ ਹੈ ਇਹ ਜਿਵੇਂ ਐਸਡੀਐਮ ਸਾਹਿਬ ਲਵੇ ਕਿ ਜਿਵੇਂ ਕੋਈ ਲਿਖਤੀ ਇਹ ਦੇਣ ਜੋ ਨੁਕਸਾਨ ਹੋਇਆ। ਤੇ ਬਾਕੀ ਅਸੀਂ ਐਮਐਲਏ ਸਾਹਿਬ ਨੂੰ ਕਹਾਂਗੇ ਵੀ ਜੋ ਵੀ ਮਦਦ ਕਿਸ ਤਰ੍ਹਾਂ ਦੀ ਹੋ ਸਕੀ ਸਰਕਾਰ ਵੱਲੋਂ ਕੋਈ ਬਣਦਾ ਹੋਇਆ ਤਾਂ ਅਸੀਂ ਲਾਜ਼ਮੀ ਐਮਐਲਏ ਸਾਹਿਬ ਨੂੰ ਕਹਿ ਕਰਾਵਾਂਗੇ।
ਕਿਉਂਕਿ ਗਰੀਬ ਪਰਿਵਾਰ ਹੈ, ਕਾਫੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ, ਇਹੀ ਇਹਨਾਂ ਦਾ ਰੋਜ਼ਗਾਰ ਸੀਗਾ। ਤੇ ਜਿਹੜਾ ਜੇ ਕੋਈ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ, ਇਹਨਾਂ ਨੇ ਵੀ ਕਿਹਾ ਵੀ ਮਾਲੀ ਮਦਦ ਹੋ ਜਾਏ, ਕਿਉਂਕਿ ਜਿਹੜੀਆਂ ਬਿਜਲੀ ਦੀਆਂ ਤਾਰਾਂ ਇਹਨਾਂ ਨਾਲ ਕਹਿੰਦੇ ਸ਼ਾਰਟ ਸਰਕਟ ਹੋਇਆ ਇਹ, ਜਾਂ ਕੋਈ ਬਿਜਲੀ ਵਿਭਾਗ ਦੀ ਲਾਪਰਵਾਹੀ ਲੱਗਦੀ।
ਦੇਖੋ, ਜੇ ਬਿਜਲੀ ਨਾਲ ਹੋਇਆ ਜੀ, ਜੇ ਬਿਜਲੀ ਦੀ ਲਾਪਰਵਾਹੀ ਨਾਲ ਹੋਇਆ ਤਾਂ ਬਿਲਕੁਲ ਇਹ ਤਾਂ ਲਾਜ਼ਮੀ ਹੋਊਗਾ ਜੋ ਇਹਨਾਂ ਨੂੰ ਮਿਲਣਾ ਚਾਹੀਦਾ। ਬਾਕੀ ਉਹ ਚੈੱਕ ਹੋਊਗਾ ਜੀ, ਬਿਜਲੀ ਆ- ਆਪਣੇ ਗ੍ਰਿਡ ਵਾਲੇ ਜੋ ਐਕਸ਼ਨ ਸਾਹਿਬ ਆ ਉਹ ਦੇਖਣਗੇ ਆਪਦਾ ਆ ਕੇ ਜੇ ਬਿਜਲੀ ਨਾਲ ਹੋਇਆ। ਬਾਕੀ ਜੇ ਕਿਸੇ ਤਰ੍ਹਾਂ ਦੀ ਕੋਈ ਜੇ ਮਦਦ ਹੁੰਦੀ ਹੈ ਤਾਂ ਐਮਐਲਏ ਸਾਹਿਬ ਦੇ ਅਸੀਂ ਧਿਆਨ 'ਚ ਦਵਾ ਕੇ ਜਿਵੇਂ ਵੀ ਹੋਇਆ ਇਹ ਜ਼ਰੂਰ ਕਰਾਵਾਂਗੇ ਜੀ।
ਲਓ, ਧੰਨਵਾਦ ਜੀ।
ਆਹ ਸਾਡੀ ਲੱਗਿਆ ਜੀ ਨਾਲ ਅਸੀਂ ਇਹਨਾਂ ਦੇ ਖੜ੍ਹੇ ਹਾਂ ਇਸ ਦੁੱਖ ਦੀ ਘੜੀ ਵਿੱਚ ਜੋ ਇਹ ਨੁਕਸਾਨ ਹੋਇਆ ਅਸੀਂ ਨਾਲ ਖੜ੍ਹੇ ਜੀ ਇਹਨਾਂ ਦੇ।
ਬਸ ਠੀਕ, ਠੀਕ ਹੈ।
ਪ੍ਰਧਾਨ ਜੀ, ਜਿਵੇਂ ਇੱਥੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ ਔਰ ਇਸ ਅ, ਨੁਕਸਾਨ ਦੇ ਨਾਲ ਇਹਨਾਂ ਦੀ ਭਰਪਾਈ ਸ਼ਾਇਦ ਹੋਣੀ ਬੜੀ ਔਖੀ ਹੈ, ਕਿਉਂਕਿ ਇਹ ਇੱਕ ਗਰੀਬ ਪਰਿਵਾਰ, ਜਿਵੇਂ ਇਹਨਾਂ ਦਾ ਰੋਜ਼ਗਾਰ ਇਹੀ ਸੀਗਾ ਜਿਹੜਾ ਕਿ ਆਰੇ ਨਾਲ ਕੰਮ ਕਰਦੇ ਸੀਗੇ। ਕੀ ਲੱਗਦਾ ਤੁਹਾਨੂੰ ਕੋਈ ਸਰਕਾਰ ਵੱਲੋਂ ਇਹਨਾਂ ਦੀ ਕੋਈ ਮਾਲੀ ਮਦਦ ਕੀਤੀ ਜਾਵੇ ਜਾਂ ਇਹਨਾਂ ਦਾ ਜਿਹੜਾ ਹੁਣ ਇਹ ਨੁਕਸਾਨ ਹੋਇਆ ਇਹਦਾ ਕੋਈ ਸਹਾਇਤਾ?
ਦੇਖੋ, ਪਹਿਲਾਂ ਤਾਂ ਮੈਂ ਨਗਰ ਕੌਂਸਲ ਦਾ ਪ੍ਰਧਾਨ ਹਾਂ, ਮੈਂ ਇਸ ਦੁੱਖ ਦੀ ਘੜੀ ਵਿੱਚ ਇਸ ਪਰਿਵਾਰ ਨਾਲ ਖੜ੍ਹਿਆ ਵਾਂ। ਮੈਂ ਵੀਡੀਓ ਦੇਖੀ ਹੈ, ਹੁਣ ਅੱਜ ਮੈਂ ਕੋਈ ਪ੍ਰੋਗਰਾਮ ਸੀ ਸੁੰਦਰ ਬਸਤੀ 'ਚ ਲੈ ਗਿਆ ਸਵੇਰੇ, ਇਸ ਸਵੇਰੇ ਤਕਰੀਬਨ ਵੀਡੀਓ ਮੈਂ ਦੇਖ ਲੈਂਦਾ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਕੁਦਰਤੀ ਇਹ ਚੀਜ਼ ਹੈ, ਇਹਦੇ ਬਾਰੇ 'ਚ ਵੀ ਕਿਵੇਂ ਸਰਕਟ ਸ਼ਾਰਟ ਹੋਇਆ ਜਾਂ ਕੀ ਕਾਰਨ ਹੋਇਆ।
ਗਰੀਬ ਤੋਂ ਪਰਿਵਾਰ ਦਿਸ ਰਿਹਾ ਵੀ ਕਿੰਨਾ ਨੀਵਾਂ ਆਰਾ ਲੱਗਿਆ ਹੋਇਆ ਵਾ। ਜੇ ਚਾਰ ਪੈਸੇ ਕੋਲ ਹੁੰਦੇ ਤੇ ਇਹ ਵਧੀਆ ਮਤਲਬ ਆਰੇ ਪੱਕਾ ਮਕਾਨ ਪਾ ਕੇ ਉੱਪਰ ਕਰਦੇ ਵਿਚਾਰੇ, ਸੜਕ ਲੈਵਲ ਤੋਂ ਉੱਤੇ ਚੁੱਕਦੇ। ਹੁਣ ਜੇ ਮੀਂਹ ਆਉਂਦਾ ਤਾਂ ਪਾਣੀ ਵੀ ਆਉਂਦਾ ਹੋਣਾ, ਤੇ ਇਹ ਜਾਣੀ ਕਿ ਗਰੀਬ ਪਰਿਵਾਰ ਆਪਣਾ ਗੁਜ਼ਾਰਾ ਕਰ ਰਿਹਾ ਸੀ। ਇਹ ਕੁਦਰਤੀ ਆਫਤ ਆ ਗਈ ਹੈ। ਇਹਦੇ ਬਾਰੇ ਜਿਵੇਂ ਮਦਨ ਲਾਲ ਜੀ ਸ਼ਹਿਰੀ ਪ੍ਰਧਾਨ ਨੇ ਕਿਹਾ, ਮੈਂ ਵੀ ਐਮਐਲਏ ਸਾਹਿਬ ਨੂੰ ਕਹਾਂਗਾ ਵੀ ਐਸਡੀਐਮ ਸਾਹਿਬ ਤੋਂ ਦਰਖਾਸਤ ਦਿਵਾ ਕੇ ਡੀ ਸਾਹਿਬ ਨੂੰ ਮਾਰਕ ਕਰਨ, ਆਪਣੀ ਸਿਫਾਰਿਸ਼ ਕਰਨ ਵੀ ਗਰੀਬ ਪਰਿਵਾਰ ਨੂੰ ਜੋ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ, ਸਰਕਾਰ ਦੇ ਐਕਟ 'ਚ ਹੈਗਾ ਇਹਦਾ।
ਜਿਵੇਂ ਕਹਿੰਦੇ ਆ ਵੀ ਕੋਈ ਬਿਜਲੀ ਬੋਰਡ ਦੀਆਂ ਤਾਰਾਂ ਸਰਕਟ ਸ਼ਾਰਟ ਹੋਇਆ ਹੈ, ਕੋਈ ਇਸ ਤਰ੍ਹਾਂ ਦੀ ਲਾਪਰਵਾਹੀ ਕਰਨ ਵਾਲੇ ਜਿਹੜੇ ਕਿ ਉਹਨਾਂ ਦੇ ਵਿੱਚ ਵੀ ਸੁਧਾਰ ਹੋਵੇ ਕੋਈ?
ਦੇਖੋ, ਮੈਂ ਕਹਿੰਦਾ ਵੀ ਬਿਜਲੀ ਬੋਰਡ ਦਾ ਸੁਧਾਰ ਤਾਂ ਹੋਣਾ ਚਾਹੀਦਾ। ਠੇਕੇਦਾਰੀ ਸਿਸਟਮ ਚੱਲ ਰਿਹਾ, ਮੁਲਾਜ਼ਮਾਂ ਦੀ ਘਾਟ ਹੈ ਅਤੇ ਜਿੱਥੇ ਕੋਈ ਸਿਸਟਮ ਹੈਗਾ ਕੋਈ ਦੇਖਦਾ ਨਹੀਂ, ਮੁਲਾਜ਼ਮ ਥੋੜ੍ਹੇ ਰਹਿ ਗਏ ਨੇ। ਜੇ ਉਹਨਾਂ ਦੀ ਵੀ ਕੋਈ ਕਮੀ ਰਹੀ ਹੈ ਤਾਂ ਉਹ ਤੋਂ ਬਿਜਲੀ ਬੋਰਡ ਦੇ ਐਕਸੀਅਨ ਸਾਹਿਬ ਨੇ ਜਾਂ ਹੋਰ ਅਧਿਕਾਰੀ ਨੇ, ਉਹ ਮੌਕਾ ਦੇਖਣਗੇ, ਉਹ ਦੱਸਣਗੇ ਇਹਦੇ ਬਾਰੇ ਤਾਂ। ਬਾਕੀ ਕੁਛ ਵੀ ਹੋ ਸਕਦਾ ਵਾ। ਅੱਜ ਕੱਲ੍ਹ ਜਿਹੜਾ ਨਾ ਕੁਛ ਕਿਹਾ ਨਹੀਂ ਜਾ ਸਕਦਾ, ਸਰ ਸ਼ਰਾਰਤੀ ਤੱਤਵ ਵੀ ਹੈਗੇ ਨੇ। ਤੁਸੀਂ ਇਹ ਲਾ ਲਓ, ਪਿੱਛੇ ਤੁਸੀਂ ਦੇਖਿਆ ਪਟਿਆਲਾ ਰੋਡ ਦੇ ਉੱਤੇ ਦੁਕਾਨ ਦੇ ਵਿੱਚ ਮਿੱਟੀ ਤੇਲ ਪਾ ਕੇ ਇੱਕ ਬੰਦੇ ਨੇ ਅੱਗ ਲਾ ਦਿੱਤੀ ਦੁਕਾਨਾਂ ਦੋਵਾਂ ਨੂੰ। ਕਿਸੇ ਨੂੰ ਕੀ ਕਹਿ ਸਕਦੇ ਨੇ, ਕਿਸੇ ਨੂੰ ਦੇਖਿਆ ਨਹੀਂ। ਇੱਕ ਸੰਭਾਵਨਾ ਵਿਅਕਤ ਕੀਤੀ ਜਾ ਰਹੀ ਹੈ ਵੀ ਬਿਜਲੀ ਦਾ ਸਰਕਟ ਸ਼ਾਰਟ ਹੋ ਸਕਦਾ ਕੁਛ ਵੀ, ਪਰ ਨੁਕਸਾਨ ਬਹੁਤ ਹੋਇਆ। ਗਰੀਬ ਪਰਿਵਾਰ ਆਪਣਾ, ਕਈ ਪਰਿਵਾਰ ਪੇਟ ਪਾਲਦੇ ਸੀਗੇ, ਉਹਨਾਂ ਦਾ ਜਿਹੜਾ ਰੁਜ਼ਗਾਰ ਸੀ ਉਹ ਰੁਜ਼ਗਾਰ ਖੁੱਸ ਗਿਆ ਵਾ। ਇਹਨੂੰ ਲਈ ਮਤਲਬ ਸਰਕਾਰ ਦੀ ਮਦਦ ਕਰਨੀ ਚਾਹੀਦੀ, ਮੈਂ ਕਹਿੰਦਾ।
ਤੁਹਾਨੂੰ ਜਿਵੇਂ ਤੁਸੀਂ ਕਹਿੰਦੇ ਹੋ ਕੋਈ ਸ਼ਰਾਰਤੀ ਅਨਸਰ, ਕਿਉਂਕਿ ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ ਪ੍ਰਧਾਨ ਜੀ। ਇੱਕ ਅੱਜ ਜਿਹੜਾ ਇਸ ਪਰਿਵਾਰ ਦੇ ਨਾਲ ਇੱਕ ਐਡੀ ਵੱਡੀ ਅ, ਠੋਕਰ ਲੱਗੀ ਹੈ, ਤਾਂ ਤੁਸੀਂ ਕੀ ਸਰਕਾਰ ਤੋਂ ਵੀ ਕੁਝ ਮੰਗ ਕਰ ਅਮ, ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਕਿ ਕੋਈ ਭਰਪਾਈ?
ਮੈਂ ਕਿਹਾ ਮੈਂ ਤੁਹਾਨੂੰ ਬੇਨਤੀ ਕਰੀ ਵੀ ਮੈਂ ਮਾਨਯੋਗ ਸ਼ਹਿਰੀ ਪ੍ਰਧਾਨ ਸਾਡੇ ਆਏ ਨੇ, ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਨੇ ਸਰਬਜੀਤ ਕੌਰ ਜੀ, ਮੈਂ ਵੀ ਨਾਲ ਜਾਊਂਗਾ, ਐਮ ਐਲ ਏ ਸਾਹਿਬ ਨੂੰ ਮਿਲਾਂਗੇ ਅੱਜ, ਮਿਲ ਕੇ ਨੇ ਇਹਦੇ ਬਾਰੇ ਦਰਖਾਸਤ ਲੈ ਕੇ ਜੋ ਸਾਡੀ ਸਿਫਾਰਸ਼ ਹੋਊਗੀ ਅਸੀਂ ਨਾਲ ਕਰਾਂਗੇ, ਨਾਲ ਲੱਗਾਂਗੇ ਇਹਨਾਂ ਪਰਿਵਾਰ ਦੇ। ਗਰੀਬ ਪਰਿਵਾਰ, ਅਸੀਂ ਤਾਂ ਇਹੀ ਮਦਦ ਕਰ ਸਕਦੇ।
ਜਿਵੇਂ ਕਿ ਦੱਸ ਰਹੇ ਸੀ ਨਗਰ ਕੌਂਸਲ ਦੇ ਪ੍ਰਧਾਨ ਹੈ, ਔਰ ਇਹਨਾਂ ਨੇ ਵੀ ਕਿਹਾ ਹੈ ਕਿ ਜਿਹੜੀ ਕਿ ਇਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਣੀ, ਅਸੀਂ ਵੀ ਨਾਲ ਜਾ ਕੇ ਇਹਨਾਂ ਦੇ ਜਿਹੜੀ ਕਿ ਮਾਲੀ ਮਦਦ ਜਿੰਨੀ ਹੋ ਸਕੀ ਸਰਕਾਰ ਵੱਲੋਂ ਹੀ ਦਿੱਤੀ ਜਾਵੇਗੀ। ਪਰ ਇੱਕ ਜਿਸ ਤਰ੍ਹਾਂ ਇਹ ਗਰੀਬ ਪਰਿਵਾਰ ਦਾ ਇਹ ਆਰਾ ਸੜ ਕੇ ਸੁਆਹ ਹੋ ਗਿਆ ਏ, ਇਹ ਬਹੁਤ ਇੱਕ ਘੱਟ।